ਸਭ ਤੋਂ ਪਹਿਲਾਂ ਸਿਹਤ ਜ਼ਰੂਰੀ ਹੈ। ਅੱਜ ਇਸ ਟੌਪਿਕ ਦੇ ਵਿੱਚ ਨੀਂਦ ਦੇ ਉੱਤੇ ਅਸੀਂ ਗੱਲ ਕਰਾਂਗੇ ਕਿ ਆਖਿਰ ਨੀਂਦ ਇੰਨੀ ਕਿਉਂ ਜ਼ਰੂਰੀ ਹੁੰਦੀ ਹੈ। ਘੱਟ ਨੀਂਦ ਲੈਣਾ ਵੀ ਸਮੱਸਿਆ ਦਾ ਕਾਰਨ ਬਣ ਸਕਦੀ ਹੈ। ਰਾਤ-ਰਾਤ ਤੱਕ ਜਾਗਦੇ ਰਹਿਣਾ ਤੇ ਸਵੇਰੇ ਛੇਤੀ ਉੱਠ ਜਾਣਾ, ਯਾਨੀ ਕਿ ਛੇ ਘੰਟੇ ਤੋਂ ਵੀ ਘੱਟ ਸੋਣਾ ਕਿਹੜੀ ਬਿਮਾਰੀ ਦੇ ਵੱਲ ਸੰਕੇਤ ਕਰਦਾ ਹੈਗਾ ਤੇ ਸਾਡੇ ਸਰੀਰ ਦੇ ਉੱਤੇ ਕੀ ਪ੍ਰਭਾਵ ਪੈਂਦਾ ਹੈ। ਜਦੋਂ ਸਵੇਰੇ ਉੱਠਦੇ ਨਹੀਂ ਤਾਂ ਸਾਰਾ ਦਿਨ ਸੁਸਤੀ ਭਰਿਆ ਰਹਿੰਦਾ ਹੈਗਾ। ਤੇ ਇਸ ਨੀਂਦ ਦੇ ਟੌਪਿਕ ਦੇ ਉੱਤੇ ਅੱਜ ਅਸੀਂ ਗੱਲ ਕਰਾਂਗੇ। ਮੇਰੇ ਨਾਲ ਮੌਜੂਦ ਨੇ Dr Pooja Modgill, ਬਹੁਤ ਬਹੁਤ ਸਵਾਗਤ ਹੈ। ਤਾਂ ਮੈਮ, ਸਭ ਤੋਂ ਪਹਿਲਾਂ ਮੈਂ ਗੱਲ ਹੀ ਇਸੇ ਤੇ ਸ਼ੁਰੂ ਕਰੂੰਗੀ ਵੀ ਨੀਂਦ ਦੀ ਸਮੱਸਿਆ ਪਹਿਲਾਂ ਤਾਂ ਬਜ਼ੁਰਗਾਂ ਦੇ ਵਿੱਚ ਦੇਖਣ ਨੂੰ ਮਿਲਦੀ ਸੀ, ਦਵਾਈਆਂ ਲੈਣੀਆਂ ਪੈਂਦੀਆਂ ਸੀ ਨੀਂਦ ਲੈਣ ਦੇ ਲਈ, ਪਰ ਹੁਣ ਨਾ ਨੌਜਵਾਨ ਪੀੜ੍ਹੀ, ਜਦੋਂ ਨੌਜਵਾਨ ਕਹਿ ਦੋ ਵੀ ਪੱਚੀ ਤੀਹ ਸਾਲਾਂ ਤੋਂ ਉੱਪਰ ਵੀ ਹੁੰਦੀਆਂ, ਉਹਨਾਂ ਨੂੰ ਵੀ ਦਵਾਈਆਂ ਲੈਣੀ ਪੈ ਰਹੀ ਹੈ। ਆਖਿਰ ਇਹ ਦਵਾਈਆਂ ਕਿਉਂ ਲੈਣੀ ਪੈ ਰਹੀਆਂ ਉਹਨਾਂ ਨੂੰ?
ਦੇਖੋ, ਨੀਂਦ ਇੱਕ ਰੱਬ ਦੀ ਦਿੱਤੀ ਹੋਈ ਕਲੌਕ ਹੈ, ਜਿਹਨੂੰ ਆਪਾਂ ਸਰਕਾਡੀਅਨ ਕਲੌਕ ਕਹਿੰਦੇ ਹੈ, ਜਿਸ ਨੂੰ ਪੇੜ ਪੌਦੇ, ਜੀਵ ਜੰਤੂ ਫੋਲੋ ਕਰਦੇ ਹੈ, ਬਟ ਅਸੀਂ ਇਨਸਾਨ ਹੋ ਕੇ ਫੋਲੋ ਨਹੀਂ ਕਰਦੇ ਹੈ।
ਹੂੰ ਹੂੰ ਹੂੰ
ਰੋਸ਼ਨੀ ਘੱਟ ਹੋਣ ਤੇ ਪੇੜ ਵੀ ਆਕਸੀਜਨ ਛੱਡ ਕੇ ਕਾਰਬਨ ਡਾਈਆਕਸਾਈਡ ਦਿੰਦਾ ਹੈ।
ਜੀ।
ਪੰਛੀ ਵੀ ਜੇ ਉਹਨਾਂ ਨੇ ਚੁੱਗਿਆ ਨਹੀਂ ਚੁੱਗਿਆ, ਉਹ ਆਪਣੇ ਆਲਣਿਆਂ 'ਚ ਜਾ ਕੇ ਬਹਿ ਜਾਂਦੇ ਨੇ ਔਰ ਬਾਕੀ ਜੀਵ ਜੰਤੂ ਵੀ ਸਲੋ ਡਾਊਨ ਕਰਕੇ ਸੌਣ ਦੀ ਮੋਡ ਤੇ ਆ ਜਾਂਦੇ ਨੇ।
ਹੂੰ ਆਰਾਮ ਕਰਦੇ ਨੇ। ਹੂੰ ਹੂੰ
ਬਟ ਇੱਕ ਇਨਸਾਨ ਇਹੋ ਜਿਹਾ ਜੀਵ ਹੈ ਜਿਹਦਾ ਕੋਈ ਸਟਾਪ ਨਹੀਂ ਹੈ।
ਹੂੰ ਹੂੰ
ਉਸਨੂੰ ਰੱਬ ਨੇ ਜੋ ਸਰਕਾਡੀਅਨ ਕਲੌਕ ਹੀਲਿੰਗ ਦੇ ਲਈ ਦਿੱਤੀ ਸੀ, ਜੋ ਨੀਂਦ ਦਾ ਸਾਡਾ ਮੇਨ ਕਾਜ਼, ਮਤਲਬ ਮੇਨ ਕਾਰਨ ਹੈ ਨੀਂਦ ਲੈਣਾ ਕਿਉਂ ਜ਼ਰੂਰੀ ਹੈ, ਕਿ ਦਸ ਵਜੇ ਤੋਂ ਲੈ ਕੇ ਰਾਤ ਦੇ ਢਾਈ ਵਜੇ ਤੱਕ ਸਾਡਾ ਸਰੀਰ ਹੀਲ ਹੁੰਦਾ ਹੈ, ਸਾਡੀ ਬਿਮਾਰੀਆਂ ਨੂੰ ਹੀਲ ਕਰਦਾ ਹੈ, ਸਾਨੂੰ ਲੰਬੀ ਆਯੂ ਦਿੰਦਾ ਹੈ ਔਰ ਛੋਟੀ ਮੋਟੀ ਜੋ ਸਾਡੇ ਗਲਤ ਖਾਣੇ ਤੋਂ ਜਾਂ ਗਲਤ ਰਹਿਣ ਸਹਿਣ ਕਰਨ ਤੋਂ ਜੋ ਤਕਲੀਫ ਆ ਰਹੀ ਹੈ, ਉਹ ਠੀਕ ਹੋ ਜਾਂਦੀ ਹੈ।
ਹੂੰ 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 ਹੂੰ
ਪਰ ਲੋਕ ਦਸ ਵਜੇ ਸੌਂਦੇ ਹੀ ਨਹੀਂ ਹੈ ਔਰ ਢਾਈ ਵਜੇ ਸੌਂਦੇ ਹੈ ਜਿਸ ਟਾਈਮ,
ਇਹ ਸ਼ਹਿਰਾਂ ਦੇ ਵਿੱਚ ਤਾਂ ਹੁਣ ਤਾਂ ਬਾਰਾਂ ਵਜੇ ਦਾ ਟਾਈਮ ਹੋ ਗਿਆ।
ਯੈਸ, ਔਰ ਲੋਕ ਰਾਤ ਦਾ ਖਾਣਾ ਹੀ ਬੜਾ ਲੇਟ ਖਾਂਦੇ ਨੇ, ਜੋ ਐਕਚੁਅਲੀ ਤੁਹਾਨੂੰ ਸਾਢੇ ਸੱਤ ਅੱਠ ਵਜੇ ਤੱਕ ਖਾ ਲੈਣਾ ਚਾਹੀਦਾ ਤਾਂ ਕਿ ਤੁਸੀਂ ਦਸ ਵਜੇ ਸੋ ਸਕੋ, ਤਾਂ ਕਿ ਤੁਹਾਡਾ ਪਾਚਨ ਕਿਰਿਆ ਸੌਣ ਤੋਂ ਪਹਿਲਾਂ ਖਤਮ ਹੋਣੀ ਚਾਹੀਦੀ ਹੈ।
ਹੂੰ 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 ਹੂੰ
ਤੁਸੀਂ ਸੌਣ ਸੌਣ ਲੱਗੇ ਰੋਟੀ ਖਾ ਕੇ ਸੌਂਗੇ ਤਾਂ ਉਹ ਪਾਚਨ 'ਚ ਸਾਰੀ ਰਾਤ ਨਿਕਲ ਜਾਏਗੀ, ਤੁਹਾਡੀ ਬੋਡੀ ਕਿੱਥੇ ਹੀਲ ਹੋਏਗੀ?
ਹੂੰ ਹੂੰ ਜੀ।
ਸੋ ਉਹ ਵੀ ਇੱਕ ਕਾਰਨ ਬਣੇਗਾ ਤੁਹਾਡੀ ਹਾਰਟ ਡਿਜ਼ੀਜ਼ਸ ਦਾ, ਹਾਰਮੋਨਲ ਇੰਬੈਲੈਂਸ ਦਾ, ਹੱਡੀਆਂ ਕਮਜ਼ੋਰ ਹੋਣ ਦਾ, ਮਾਈਂਡ ਦੇ ਵਿੱਚ ਜੋ ਬਿਮਾਰੀਆਂ ਆਉਂਦੀਆਂ ਨੇ, ਐਲਜ਼ਾਈਮਰਸ, ਡਿਮੈਂਸ਼ੀਆ, ਪਾਰਕਿੰਸਨਸ, ਇਹ ਸਭ ਕਾਰਨ ਹੈ ਨਾ ਪ੍ਰੋਪਰ ਨੀਂਦ ਲੈਣ ਦੀ।
ਹੂੰ ਹੂੰ ਹੂੰ
ਤੋ ਇੱਕ ਟਾਈਮ ਤੇ ਸੋਨਾ ਬਹੁਤ ਜ਼ਰੂਰੀ ਹੈ, ਲੇਕਿਨ ਉਸ ਸੌਣ ਦੇ ਟਾਈਮ ਤੇ ਸਿਰਫ ਸੋਨਾ ਹੀ ਹੋਣਾ ਚਾਹੀਦਾ।
ਹੂੰ
ਉਸ ਟਾਈਮ ਰੋਟੀ ਖਾ ਕੇ ਸੋਨਾ ਨਹੀਂ ਹੁੰਦਾ ਕਿ ਮੈਂ ਨੌ ਵਜੇ ਰੋਟੀ ਖਾਈ ਤੇ ਮੈਂ ਦਸ ਵਜੇ ਨਾਲ ਹੀ ਸੌਂ ਗਈ, ਤਾਂ ਉਹ ਤਾਂ ਫਿਰ ਪੂਰੀ ਰਾਤ ਤੁਹਾਡਾ ਖਾਣਾ ਹਜਮ ਹੋਣ ਲਈ ਲੱਗ ਗਿਆ ਨਾ।
ਹੂੰ ਖਾ ਲਈ ਤੇ ਨਾਲ ਦੀ ਨਾਲ ਸੋ ਗਿਆ। ਹੂੰ ਹੂੰ ਜੀ। ਹੂੰ
ਤੋ ਇਸ ਲਈ ਨੀਂਦ ਲੈਣਾ ਬਹੁਤ ਜ਼ਰੂਰੀ ਹੈ।
ਅੱਛਾ, ਨੀਂਦ ਲੈਣ ਦੇ ਲਈ ਨੀਂਦ ਤਾਂ ਜ਼ਰੂਰੀ ਹੈਗੀ ਹੈ ਸਰੀਰ ਨੂੰ ਆਰਾਮ, ਕਿਉਂਕਿ ਇੱਕ ਕੁਦਰਤ ਨੇ ਕਹਿੰਦੇ ਨੇ ਹਰ ਚੀਜ਼ ਬਹੁਤ ਸੋਚ ਸਮਝ ਕੇ ਬਣਾਈ ਹੈ। ਦਿਨ ਕਾ ਸਾਰਾ ਦਿਨ ਕੰਮ ਕਰੋ ਤੇ ਰਾਤ ਆਰਾਮ ਕਰੋ, ਸੌਣ ਲਈ ਹੁੰਦੀ ਹੈ। ਪਰ ਸੌਣ ਦੇ ਲਈ ਸਭ ਤੋਂ ਕਹਿੰਦੇ ਕਿੰਨੇ ਘੰਟੇ ਜ਼ਰੂਰੀ ਹੁੰਦੇ ਨੇ, ਬੱਚਿਆਂ ਦੇ ਲਈ ਕਿੰਨੇ ਘੰਟੇ ਜ਼ਰੂਰੀ ਹੁੰਦੇ ਨੇ ਤੇ ਤੀਹ ਸਾਲ ਦੀ ਉਮਰ ਤੋਂ ਬਾਅਦ ਤੇ ਬਜ਼ੁਰਗਾਂ ਦੇ ਲਈ, ਕਿਉਂਕਿ ਜਿਵੇਂ ਜਿਵੇਂ ਉਮਰ ਵੱਧਦੀ ਹੈ ਨੀਂਦ ਵੀ ਘੱਟ ਜਾਂਦੀ ਹੈਗੀ ਹੈ।
ਸੀ, ਬੱਚੇ ਔਰ ਬਜ਼ੁਰਗਾਂ ਦੇ ਲਈ ਨਾਰਮਲੀ ਨੀਂਦ ਸੱਤ ਤੋਂ ਨੌਂ ਘੰਟੇ ਦੀ ਹੋਏ ਤਾਂ ਵਧੀਆ ਹੈ, ਔਰ ਪੂਰੀ ਨਹੀਂ ਵੀ ਹੈ ਤਾਂ ਬ੍ਰੇਕ ਟੁੱਟ ਕੇ ਵੀ ਹੋ ਸਕਦੀ ਹੈ, ਕਿ ਜਿਵੇਂ ਦੁਪਹਿਰੇ ਘੰਟਾ ਕੁ ਸੋ ਗਏ, ਦੋ ਘੰਟੇ ਸੋ ਗਏ,
ਹੂੰ ਹੂੰ
ਰਾਤ ਦੇ ਪੰਜ ਜਾਂ ਛੇ ਘੰਟੇ ਸੋ ਗਏ।
ਹੂੰ
ਤੀਹ ਸਾਲ ਤੋਂ ਲੈ ਕੇ ਪੰਜਾਹ ਸੱਠ ਸਾਲ ਤੱਕ ਆਮ ਤੌਰ 'ਤੇ ਅਗਰ ਤੁਸੀਂ ਹੈਲਦੀ ਪਰਸਨ ਹੋ, ਪ੍ਰੋਪਰ ਆਪਣੇ ਆਪ ਨੂੰ ਟਾਈਮ ਵੀ ਦਿੰਦੇ ਹੋ, ਰੋਟੀ ਪਾਣੀ ਠੀਕ ਖਾਂਦੇ ਹੋ, ਅਗਰ ਤੁਸੀਂ ਮੈਡੀਟੇਟ ਜਾਂ ਬਰੀਥਿੰਗ ਕਰਦੇ ਹੋ, ਤਾਂ ਤੁਹਾਡੀ ਅਗਰ ਪੰਜ ਘੰਟੇ ਦੀ ਮਿਨੀਮਮ ਸਲੀਪ ਹੈ ਤਾਂ ਵੀ ਤੁਸੀਂ ਹੈਲਦੀ ਰਹੋਗੇ।
ਹੂੰ ਹੂੰ
ਜੋ ਦੋ ਘੰਟੇ ਜੋ ਤੁਹਾਨੂੰ ਹੋਰ ਐਕਸਟਰਾ ਸੱਤ ਜਾਂ ਅੱਠ ਘੰਟੇ ਚਾਹੀਦੇ ਸੀ, ਅਗਰ ਨਹੀਂ ਵੀ ਮਿਲੇ ਤਾਂ ਵੀ ਤੁਸੀਂ ਹੇਲ ਐਂਡ ਹਾਰਟੀ ਰਹੋਗੇ ਅਗਰ ਟਾਈਮ 'ਤੇ ਸੌਂਦੇ ਆ।
ਹੂੰ ਅੱਛਾ, ਨੀਂਦ ਜਿਹੜੀ ਹੈ ਗੋਲੀਆਂ ਜੀ ਮਿਲਦੀਆਂ ਨੇ ਹੁਣ ਤਾਂ ਕਹਿੰਦੇ ਵੀ ਹਰ ਕਿਸੇ ਨੂੰ ਨਹੀਂ ਮਿਲਦੀਆਂ, ਤਾਂ ਇਹ ਸਹੀ ਹੁੰਦੀਆਂ ਨੇ ਵੈਸੇ? ਸਰੀਰ ਤੇ ਕੀ ਪ੍ਰਭਾਵ ਪਾਉਂਦੀਆਂ ਨੇ ਨੀਂਦ ਦੀ ਗੋਲੀਆਂ?
ਨੀਂਦ ਦੀ ਗੋਲੀ ਤੁਹਾਡੇ ਬ੍ਰੇਨ ਨੂੰ ਕੱਟ ਆਫ ਕਰਦੀਆਂ ਨੇ, ਜਿਵੇਂ ਦਰਦ ਦੀ ਗੋਲੀ ਕੱਟ ਆਫ ਕਰਦੀ ਹੈ।
ਹੂੰ ਹੂੰ ਪੇਨ ਕਿਲਰ।
ਉਹ ਹੀਲ ਨਹੀਂ ਕਰ ਰਹੀ ਹੈ, ਲੇਕਿਨ ਉਸਨੇ ਤੁਹਾਡੇ ਦਿਮਾਗ ਦੱਸ ਰਿਹਾ ਹੈ ਕਿ ਇਸ ਜਗ੍ਹਾ 'ਤੇ ਦਰਦ ਹੋ ਰਹੀ ਹੈ, ਉਸਨੇ ਉਸਦਾ ਕਨੈਕਸ਼ਨ ਹੀ ਕੱਟਤਾ ਦਿਮਾਗ ਤੋਂ।
ਹੂੰ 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 ਹੂੰ
ਸੋ ਨੀਂਦ ਦੀ ਗੋਲੀ ਵੀ ਇਹੀ ਕਰ ਰਹੀ ਹੈ ਕਿ ਤੁਹਾਨੂੰ ਨੀਂਦ ਲਿਆਉਣ ਲਈ, ਮਤਲਬ ਤੁਹਾਡੇ ਬ੍ਰੇਨ ਨੂੰ ਕਲੋਜ਼ ਕਰ ਦੇਗੀ ਕਿ ਤੁਸੀਂ ਐਕਸਟਰਨਲੀ ਕੁਛ ਨਹੀਂ ਕਰ ਪਾਓਗੇ, ਕਿ ਤੁਸੀਂ ਅਗਰ ਜਾਗਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਗੋਲੀ ਖਾ ਲਈ, ਤੁਹਾਨੂੰ ਪੰਦਰਾਂ ਵੀਹ ਅੱਧੇ ਘੰਟੇ ਬਾਅਦ ਨੀਂਦ ਆ ਹੀ ਜਾਏਗੀ, because ਤੁਹਾਡੇ ਬ੍ਰੇਨ ਨੇ ਉਹ ਤੰਤਰ ਹੀ ਕੱਟ ਤੇ ਕਿ ਤੁਸੀਂ ਜਾਗ ਜਾਗ ਸਕੋ ਤੇ ਤੁਹਾਨੂੰ ਨੀਂਦ ਹੀ ਆਉਣੀ ਹੈ।
ਹੂੰ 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 ਹੂੰ
ਬਟ ਉਹ ਦਵਾਈਆਂ ਦਾ ਦਿਮਾਗ 'ਤੇ ਬਹੁਤ ਬੁਰਾ ਅਸਰ ਰਹਿੰਦਾ ਹੈ ਕਿ ਤੁਹਾਡਾ ਬ੍ਰੇਨ ਉਹ ਸਲੋ ਕਰ ਦਿੰਦੀਆਂ ਨੇ, ਤੁਹਾਡੇ ਬ੍ਰੇਨ ਦੀ ਜੋ ਕ੍ਰੀਏਟੀਵਿਟੀ ਹੈ, ਜੋ ਸੋਚਣ ਦੀ ਸ਼ਕਤੀ ਹੈ, ਉਹ ਹੌਲੀ ਹੌਲੀ ਘਟਾ ਦਿੰਦੀ ਹੈ।
ਹੂੰ ਹੂੰ
ਤਾਂ ਆਉਣ ਵਾਲੇ ਸਮੇਂ 'ਚ ਨੀਂਦ ਦੀ ਗੋਲੀਆਂ ਕਰਕੇ ਹੀ ਬੰਦਾ ਦਿਮਾਗੀ ਰੂਪ 'ਤੇ ਪਾਗਲ ਹੋ ਸਕਦਾ ਹੈ, ਦਿਮਾਗੀ ਰੂਪ 'ਤੇ ਡਿਮੈਂਸ਼ੀਆ ਆ ਸਕਦਾ ਹੈ ਔਰ ਦਿਮਾਗੀ ਰੂਪ 'ਤੇ ਅਲਜ਼ਾਈਮਰ ਡਿਜ਼ੀਜ਼ ਆ ਸਕਦੀ ਹੈ।
ਹੂੰ ਹੂੰ ਕਿਉਂਕਿ ਪਹਿਲਾਂ ਦੇ ਸਮੇਂ ਦੇ ਵਿੱਚ ਇਹ ਸਿਰਫ ਬਿਮਾਰੀ ਜਾਂ ਫਿਰ ਨੀਂਦ ਦੀ ਨੀਂਦ ਦੀ ਬਿਮਾਰੀ ਹੁੰਦੀ ਹੈ, ਤਾਂ ਇਹ ਸਿਰਫ ਬਜ਼ੁਰਗਾਂ ਦੇ ਵਿੱਚ ਦੇਖਣ ਨੂੰ ਮਿਲਦੀ ਸੀਗੀ, ਕਿਉਂਕਿ ਜਿਵੇਂ ਜਿਵੇਂ ਏਜ ਵੱਧਦੀ ਹੈ ਤਾਂ ਬਜ਼ੁਰਗਾਂ ਨੂੰ ਨੀਂਦ ਵੀ ਨਹੀਂ ਆਉਂਦੀ।
ਹੂੰ
ਪਰ ਨਾ ਹੁਣ ਜਿਹੜੀ ਨੌਜਵਾਨ ਪੀੜ੍ਹੀ ਹੈ, ਜੋ ਅੱਜ ਦੀ ਪੀੜ੍ਹੀ ਹੈ, ਉਹ ਵੀ ਨਹੀਂ ਸੌਂਦੀ, ਉਹ ਵੀ ਰਾਤ ਦੇ ਦੋ ਦੋ ਤਿੰਨ ਤਿੰਨ ਵਜੇ ਤੱਕ ਫੋਨ ਦੇ ਉੱਤੇ ਲੱਗੇ ਰਹਿੰਦੇ ਨੇ, ਲੈਪਟਾਪ ਤੇ ਲੱਗੇ ਰਹਿੰਦੇ ਨੇ, ਤਾਂ ਉਹਨਾਂ ਦੀ ਸਿਹਤ ਦੇ ਉੱਤੇ ਇਸ ਦਾ ਕਿੰਨਾ ਕੁ ਮਾੜਾ ਪ੍ਰਭਾਵ ਪੈ ਸਕਦਾ ਹੈ?
ਇਹਨਾਂ ਰਾਤ ਭਰ ਜਾਗਣ ਦੇ ਨਾਲ ਵਾਤ ਵਰਿੱਧੀ ਹੁੰਦੀ ਹੈ, ਜੋ ਆਯੁਰਵੇਦ ਕਹਿੰਦਾ ਹੈ, ਉਹਦੇ ਕਰਕੇ ਏਜਿੰਗ, ਜੋ ਏਜਿੰਗ ਹੈ ਉਹ ਜਲਦੀ ਆਉਂਦੀ ਹੈ।
ਹੂੰ
ਉਮਰ ਤੁਹਾਡੀ, ਹਾਂਜੀ, ਉਮਰ ਤੋਂ ਪਹਿਲਾਂ ਤੁਹਾਡਾ ਅੰਦਰੋਂ ਸਰੀਰ ਪਹਿਲਾਂ ਬੁੱਢਾ ਹੋਏਗਾ, ਮਤਲਬ ਤੁਹਾਡਾ ਡਾਈਜੈਸਟਿਵ ਸਿਸਟਮ ਸਭ ਤੋਂ ਪਹਿਲਾਂ ਖਤਮ ਹੋ ਜਾਏਗਾ, ਉਸ ਤੋਂ ਬਾਅਦ ਤੁਹਾਡੀ ਹੱਡੀਆਂ ਕਮਜ਼ੋਰ ਹੋ ਜਾਣਗੀਆਂ, ਅੱਖਾਂ ਦੀ ਰੋਸ਼ਨੀ ਖਤਮ ਹੋ ਜਾਏਗੀ, ਬਾਲ ਸਫੇਦ ਹੋ ਕੇ ਝੁਰੜੀਆਂ ਪੈਣੀਆਂ ਸ਼ੁਰੂ ਹੋ ਜਾਣਗੀਆਂ, ਔਰ ਸਪੈਸ਼ਲੀ ਦਿਮਾਗ, ਜਿਸ ਨੂੰ ਅੱਸੀ ਨੱਬੇ ਸਾਲ ਤੱਕ ਵੀ ਸਾਡਾ ਸਹੀ ਚੱਲਦਾ ਰਹਿੰਦਾ ਕਿ ਸਾਨੂੰ ਸਭ ਕੁਝ ਯਾਦ ਹੈ, ਉਹ ਤੁਸੀਂ ਭੁੱਲਣਾ ਸ਼ੁਰੂ ਕਰ ਦੋਗੇ।
ਬੁਢਾਪਾ ਜਿਹਨੂੰ ਕਹਿ ਦਿੰਦੇ ਆ। ਹੂੰ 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 ਹੂੰ
ਤੁਹਾਨੂੰ ਰਿਟੇਨਿੰਗ ਖਤਮ ਹੋ ਜਾਏਗੀ। ਤੁਹਾਡੀ ਜੋ ਕੰਮ ਲਈ ਜਿਸ ਜਿਸ ਜੋ ਕੰਮ ਕਰ ਰਹੇ ਹੋ ਤੁਸੀਂ ਜਾਗ ਜਾਗ ਕੇ, ਤੁਹਾਨੂੰ ਉਹ ਕ੍ਰੀਏਟੀਵਿਟੀ ਖਤਮ ਹੋ ਜਾਏਗੀ ਕਿ ਤੁਸੀਂ ਆਪਣੇ ਕੰਮ ਲਈ ਬੈਠੇ ਹੋ, ਤੁਹਾਨੂੰ ਸਮਝ ਨਹੀਂ ਆ ਰਿਹਾ ਕਿ ਕੰਮ ਕਰਾਂ ਕਿਵੇਂ, ਮੈਨੂੰ ਚੇਤਾ ਹੀ ਨਹੀਂ ਪੈ ਰਿਹਾ ਕਿ ਪਹਿਲਾਂ ਇਹ ਕੰਮ ਮੈਂ ਫਟਾਫਟ ਕਰ ਲੈਂਦਾ ਸੀ।
ਹੂੰ। ਹੂੰ। ਹੂੰ।
ਉਹਦੇ ਕਰਕੇ ਸਟ੍ਰੈਸ, ਐਂਗਜ਼ਾਇਟੀ ਹੋਣੀ ਸ਼ੁਰੂ ਹੋ ਜਾਏਗੀ, ਡਿਪਰੈਸ਼ਨ ਹੋ ਜਾਏਗਾ ਔਰ ਅਲਟੀਮੇਟਲੀ ਹੌਲੀ ਹੌਲੀ ਮਾਨਸਿਕ ਰੋਗਾਂ ਕਰਕੇ, ਕਿਉਂਕਿ ਵਾਤ ਦੀ ਬਿਮਾਰੀਆਂ ਹੀ ਮਾਨਸਿਕ ਰੋਗ ਹੈ, ਤਾਂ ਰਾਤ ਰਾਤ ਭਰ ਜਾਗਣ ਲਈ, ਜਾਗਣ ਕਰਕੇ ਜਾਂ ਰਾਤ ਰਾਤ ਭਰ ਪੜ੍ਹਾਈ ਜਾਂ ਆਫਿਸ ਦਾ ਕੰਮ ਕਰਨ ਲਈ, ਕਈ ਲੋਕ ਰਾਤ ਨੂੰ ਆਫਿਸ ਦਾ ਕੰਮ ਵੀ ਕਰਦੇ ਨੇ, ਤਾਂ ਆਉਣ ਵਾਲੇ ਸਮੇਂ 'ਚ ਦਸ ਜਾਂ ਪੰਦਰਾਂ ਸਾਲਾਂ 'ਚ ਉਹਨਾਂ ਨੂੰ ਦਿਮਾਗੀ ਤੌਰ 'ਤੇ ਬਿਮਾਰੀ ਹੋ ਜਾਏਗੀ, ਉਹ ਨੌਕਰੀ ਵੀ ਛੁੱਟੇਗੀ।
ਹੂੰ। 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 ਅੱਛਾ, ਸੌਣ ਤੋਂ ਪਹਿਲਾਂ ਜਿਵੇਂ ਤੁਸੀਂ ਕਿਹਾ ਵੀ ਨੌ ਵਜੇ ਖਾਣਾ ਖਾਂਦੇ ਨੇ, ਦਸ ਵਜੇ ਸੋ ਜਾਂਦੇ ਨੇ, ਤਾਂ ਸਹੀ ਸਮਾਂ ਕੀ ਹੈਗਾ ਵੀ ਕਿਹੜੇ ਟਾਈਮ ਤੇ ਖਾਣਾ ਖਾਣਾ ਚਾਹੀਦਾ ਹੈਗਾ ਤੇ ਕਿਹੜੇ ਟਾਈਮ ਤੇ ਸੋਣਾ ਚਾਹੀਦਾ, ਸਹੀ ਟਾਈਮ ਕੀ ਹੈ ਇਸਦਾ?
ਸੀ ਜਿਨ ਜਦ ਵੀ ਅਸੀਂ ਸੋਣਾ ਹੈ, ਉਸ ਤੋਂ ਦੋ ਜਾਂ ਤਿੰਨ ਘੰਟੇ ਪਹਿਲੇ ਅਸੀਂ ਖਾਣਾ ਖਾਇਆ ਹੋਣਾ ਚਾਹੀਦਾ, ਕਿਉਂਕਿ ਦੋ ਤੋਂ ਤਿੰਨ ਘੰਟੇ ਸਾਡੇ ਖਾਣੇ ਨੂੰ ਹਜਮ ਹੋਣ ਨੂੰ ਲੱਗਦੇ।
ਹੂੰ, ਜਿਵੇਂ ਸੱਤ ਤੋਂ ਅੱਠ ਵਜੇ ਲਾ ਲਓ।
ਹਾਂ, ਸੱਤ, ਸਾਢੇ ਅੱਠ ਵਜੇ, ਐਟ ਮੈਕਸਿਮਮ ਸਾਢੇ ਛੇ ਤੋਂ ਲੈ ਕੇ ਸਾਢੇ ਅੱਠ ਦੇ ਵਿੱਚ ਤੁਸੀਂ ਆਪਣਾ ਰਾਤ ਦਾ ਖਾਣਾ ਖਾ ਲਓ ਔਰ ਉਹ ਸਿੰਪਲ ਖਾਣਾ ਚਾਹੀਦਾ, Because ਰਾਤ ਦੇ ਖਾਣੇ ਨੂੰ ਖਾ ਕੇ ਤੁਸੀਂ ਸੋ ਹੀ ਰਹੇ ਹੋ, ਤਾਂ ਉਹ ਬਹੁਤ ਭਾਰੀ ਭੋਜਨ ਨਹੀਂ ਹੋਣਾ ਚਾਹੀਦਾ।
ਹੂੰ। ਹੂੰ। ਹੂੰ।
ਇੱਕ ਸਿੰਪਲ ਸਬਜ਼ੀ ਹੋ ਸਕਦੀ ਹੈ, ਇੱਕ ਸਿੰਪਲ ਜਿਹਾ ਸੂਪ ਹੋ ਸਕਦਾ ਹੈ, ਇੱਕ ਹਲਕੀ ਪਤਲੀ, ਕਹਿੰਦੇ ਨਾ, ਸਿੰਪਲ ਦਾਲ ਦੇ ਨਾਲ ਰੋਟੀ ਹੋ ਸਕਦੀ ਹੈ।
ਹੂੰ। ਹੂੰ।
ਜੋ ਅਸੀਂ ਦਿਨੇ ਖਾਂਦੇ ਹਾਂ ਕਿ ਬਹੁਤ ਲੈਵਿਸ਼ ਫੂਡ ਖਾਂਦੇ ਹਾਂ ਕਿ ਚਟਨੀ, ਅਚਾਰ, ਪਾਪੜ, ਸੈਲਡਸ ਚੱਲ ਰਹੇ ਹੈ, ਰਾਤ ਦੇ ਭੋਜਨ ਬਿਲਕੁਲ ਸਿੰਪਲ, ਬਿਲਕੁਲ ਹਲਕਾ ਹੋਣਾ ਚਾਹੀਦਾ ਹੈ, ਕਿਉਂਕਿ ਉਹ ਸਿਰਫ ਸੌਣ ਦੇ ਲਈ ਇੱਕ ਫਿਲਰ ਹੈ ਬਾਡੀ ਦੇ ਲਈ।
ਹੂੰ। ਅੱਛਾ, ਸੈਲਡ ਵੀ ਯੂਜ਼ ਕਰ ਸਕਦੇ ਨੇ ਰਾਤ ਨੂੰ ਕਿ ਉਹ ਸਿਰਫ ਦਿਨੇ ਹੀ ਹੁੰਦੇ ਨੇ?
ਉਹ ਸੀ, ਰਾਤ ਨੂੰ ਸਾਡੇ ਲਿਵਰ ਦੇ ਐਂਜ਼ਾਈਮਸ ਬਹੁਤ ਕਮਜ਼ੋਰ ਹੁੰਦੇ ਨੇ, ਕਿਉਂਕਿ ਉਹ ਸਵੇਰ ਦੇ ਸਾਡੇ ਖਾਣੇ ਨੂੰ ਪਚਾ ਰਹੇ ਨੇ।
ਹੂੰ।
ਸੋ ਇਸ ਲਈ ਰਾਤ ਦਾ ਖਾਣਾ ਹਮੇਸ਼ਾ ਪੱਕਿਆ ਹੋਣਾ ਚਾਹੀਦਾ ਹੈ, ਕੱਚਾ ਖਾਣਾ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹ ਪਚੇਗਾ ਨਹੀਂ, ਪੂਰੀ ਰਾਤ ਲਗਾ ਕੇ ਵੀ ਨਹੀਂ ਪਚਣਾ।
ਹੂੰ। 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 ਤੇ ਸਹੀ ਸਮਾਂ ਕੀ ਹੈਗਾ ਸੌਣ ਦਾ ਵੀ ਕਿਹੜੇ ਟਾਈਮ ਤੱਕ ਸੋ ਸਕਦੇ ਨੇ? ਦਸ ਵਜੇ, ਕਿਉਂਕਿ ਸ਼ਹਿਰਾਂ ਦੇ ਵਿੱਚ ਨਾ ਨਾਰਮਲ ਗਿਆਰਾਂ ਵੱਜ ਜਾਂਦੇ ਨੇ, ਰੁਝੇਵਿਆਂ ਦੀ ਸਭ ਦੀ ਜ਼ਿੰਦਗੀ ਭਰੀ ਹੋਈ ਹੁੰਦੀ ਹੈ, ਕੰਮਕਾਜ ਵਾਲੇ ਹੁੰਦੇ ਨੇ।
ਦਸ ਵਜੇ, ਦੇਖੋ ਦਸ
ਪਿੰਡਾਂ ਦੇ ਵਿੱਚ ਚਲੋ ਛੇਤੀ ਸੌਂਦੇ ਹੀ ਨੇ, ਛੇ ਵਜੇ ਹਨੇਰਾ ਹੋਣਾ ਸ਼ੁਰੂ ਹੋ ਜਾਂਦਾ, ਪੰਜ ਵਜੇ ਤੋਂ ਬਾਅਦ ਅੱਠ ਵਜੇ ਤੱਕ ਸਾਰੇ ਪੈ ਜਾਂਦੇ ਨੇ। ਪਰ ਸ਼ਹਿਰਾਂ ਦੇ ਵਿੱਚ ਕੀ ਟਾਈਮਿੰਗ ਹੋਣੀ ਚਾਹੀਦੀ ਹੈਗੀ ਵੀ ਉਹਨਾਂ ਨੂੰ ਆਹ ਟਾਈਮ ਸੌਣਾ ਚਾਹੀਦਾ?
ਆਮ ਤੌਰ 'ਤੇ ਦੇਖੋ, ਦਸ ਵਜੇ ਨਹੀਂ ਸੋ ਸਕਦੇ ਤਾਂ ਸਾਢੇ ਦਸ ਵਜੇ ਤੱਕ ਤਾਂ ਹਰ ਹਾਲ 'ਚ ਸੋ ਜਾਓ। ਬਟ ਜੋ ਸਾਡੇ ਇਲੈਕਟ੍ਰੋਨਿਕ ਗੈਜਟਸ ਨੇ, ਇਹਨਾਂ ਤੋਂ ਅਸੀਂ ਅੱਧਾ ਘੰਟਾ ਪਹਿਲਾਂ ਮੁਕਤ ਹੋਣੇ ਚਾਹੀਦੇ।
ਹੂੰ। ਹੂੰ। ਪਰ ਫੋਨ ਤਾਂ ਸਿਰਹਾਣੇ ਥੱਲੇ ਹੀ ਪਿਆ ਹੁੰਦਾ ਹੈ।
ਇਹ ਨਹੀਂ ਕਿ ਹੱਥ 'ਚ ਹੀ ਸਾ ਹਾਂ, ਤਾਂ ਇਹ ਸਾਡੇ ਸਿਰ ਤੋਂ ਬਾਹਰ ਦੂਰ ਹੋਣੇ ਚਾਹੀਦੇ, ਪਲੱਸ ਸਾਡੇ ਸਵਿਚ ਬੋਰਡ ਵੀ ਸਾਡੇ ਸਿਰ ਤੋਂ ਦੂਰ ਹੋਣੇ ਚਾਹੀਦੇ ਹੈ, because ਇਹਨਾਂ ਦੇ ਵਿੱਚੋਂ ਜਿਹੜੀ ਇਲੈਕਟ੍ਰੋਨਿਕ ਮੈਗਨੈਟਿਕ ਵੇਵਸ ਨਿਕਲਦੀਆਂ ਨੇ, ਉਹ ਸਾਡੀ ਇਲੈਕਟ੍ਰੋਨਿਕ ਮੈਗਨੈਟਿਕ ਵੇਵਸ ਜੋ ਬ੍ਰੇਨ ਦੀਆਂ ਨੇ, ਉਹਨਾਂ ਨੂੰ ਬਹੁਤ ਡਿਸਟਰਬ ਕਰਦੀਆਂ ਨੇ।
ਹੂੰ। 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 ਹੂੰ।
ਤਾਂ ਰਾਤ ਨੂੰ ਤਾਂ ਸਾਡੀ ਬਾਡੀ ਹੀਲ ਹੋ ਰਹੀ ਹੈ, ਸਾਡੀ ਇਲੈਕਟ੍ਰੋਨਿਕ ਮੈਗਨੈਟਿਕ ਫੀਲਡ ਹੀਲ ਹੋ ਰਹੀ ਹੈ ਔਰ ਉਹਦੇ ਵਿੱਚ ਕੋਈ ਡਿਸਟਰਬਿੰਗ ਹੋਰ ਇਲੈਕਟ੍ਰੋਨਿਕ ਮੈਗਨੈਟਿਕ ਫੀਲਡ ਹੋਏਗੀ ਤਾਂ ਉਹ ਡਿਸਟਰਬ ਕਰੇਗੀ।
ਹੂੰ। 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 ਹੂੰ।
ਤੁਸੀਂ ਸਿੰਪਲ ਦੇਖ ਲਓ ਕਿ ਅਗਰ ਤੁਹਾਡਾ ਫੋਨ ਹੈ ਔਰ ਤੁਹਾਡਾ ਕੋਈ ਮਾਈਕ੍ਰੋਫੋਨ ਪਿਆ ਹੈ, ਤਾਂ ਜਦ ਦੋਨੋਂ ਇਕੱਠੇ ਹੋਣਗੇ ਤਾਂ ਵਾਈਬ੍ਰੇਟ ਇੱਕ ਡਿਫਰੈਂਟਲੀ ਕਰਦੇ ਨੇ। ਤਾਂ ਉਹੀ ਸਾਡੇ ਸਰੀਰ ਦੇ ਨਾਲ ਹੁੰਦਾ, ਬਸ ਸਾਡਾ ਸਰੀਰ ਬੋਲਦਾ ਨਹੀਂ ਹੈ, ਸਾਡੇ ਸਰੀਰ ਦੇ ਅੰਦਰ ਚੇਂਜਸ ਹੋ ਜਾਂਦੇ ਨੇ।
ਤਾਂ ਸਾਨੂੰ ਦੋ ਇਜਾਜ਼ਤ ਤੇ ਕੱਲ ਫੇਰ ਸਿਹਤ ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਇਸ ਮੁੱਦੇ ਦੇ ਉੱਤੇ ਫਿਰ ਕੋਈ ਟੌਪਿਕ ਲੈ ਕੇ ਤੁਹਾਡੇ ਲਈ ਹਾਜ਼ਰ ਹੋਵਾਂਗੇ।